ਉਹ ਵੀ ਮਰ ਗਏ, ਉਹ ਵੀ ਮਰ ਗਏ। ਇਹ ਕਿਉਂ? ਇੱਥੇ ਪ੍ਰਸ਼ਾਸਨ ਸ਼ਾਸਨ ਹੈ ਨਹੀਂ। ਇਹਨਾਂ ਨੇ ਕੁਝ ਪੁੱਛਿਆ ਵੀ ਹੈ? ਅਸੀਂ ਤਾਂ ਦੋ ਵਾਰੀ ਜਾ ਕੇ ਵੀ ਆਏ ਹਾਂ, ਪਰ ਉੱਥੇ ਨਾ ਸ਼ਾਸਨ ਨਾ ਪ੍ਰਸ਼ਾਸਨ, ਕਿਸੇ ਨੇ ਕੋਈ ਪੁੱਛਿਆ ਵੀ ਨਹੀਂ ਹੈ। ਕਿਆ ਇਹ ਮਿਲੀ ਭਗਤ ਹੈ? ਮੈਨੂੰ ਪਤਾ ਲੱਗਿਆ ਕਿ ਪ੍ਰਸ਼ਾਸਨ ਦਾ ਬੰਦਾ ਕੋਈ ਹੈਗਾ ਔਰ ਉਹ ਹੈਂਡਲ ਕਰ ਰਿਹਾ। ਉਹ ਕਹਿੰਦਾ ਮੈਂ ਸਭ ਕੁਝ ਕਰਾ ਲੂੰਗਾ। ਸਾਨੂੰ ਵੀ
ਕੌਣ ਹੈ ਕੌਣ ਹੈ ਬੰਦਾ
ਕੌਣ ਹੈ ਨਾਂ ਦੱਸੋ ਜੀ।
ਨਾਮ ਦੱਸਾਂਗੇ ਅੱਗੇ ਤੁਹਾਨੂੰ ਉਜਾਗਰ ਕਰਾਂਗੇ, ਨਾਮ ਵੀ ਦੱਸਾਂਗੇ।
ਮਾਨਿਕ ਸਹਿਗਲ ਐਡਵੋਕੇਟ। ਇੱਥੇ ਮੈਂ ਤੁਹਾਨੂੰ ਇਹ ਫੈਕਟ ਕਲੀਅਰ ਕਰ ਦਿੰਦਾ ਜੀ, ਜਿਹੜੇ ਇਸ ਮਾਮਲੇ ਦੀ ਜ਼ਮੀਨ ਹੈ ਜੋ ਕਿ ਅਮਲੋਹ ਰੋਡ ਦਾ ਵਾਕਾ ਪੈਂਦਾ, ਇਹਦਾ ਰਕਬਾ ਪੈਂਦਾ, ਉਹਦੇ ਉੱਪਰ 13 12 2023 ਦੀ ਸਟੇ ਸੀ। 14 12 2023 ਨੂੰ ਇਹਦੀ ਰਪਟ ਵੀ ਚੜੀ ਹੋਈ ਹੈ, ਜਿਹਦੇ ਰਿਗਾਰਡਿੰਗ ਵੀ ਫਰਦ ਦੇ ਵਿੱਚ ਐਂਟਰੀ ਵੀ ਹੈ ਵੀ ਇਸ ਜ਼ਮੀਨ ਦੇ ਉੱਤੇ ਖਰੀਦ ਵੇਚ ਨੂੰ ਲੈ ਕੇ ਇਹਦੀ ਜ਼ਮੀਨ ਦੀ ਨੇਚਰ ਚੇਂਜ ਕਰਨ ਨੂੰ ਲੈ
ਨਮਸਕਾਰ Punjab Live 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਉਹ ਇੱਕ ਹਫਤਾ ਪਹਿਲੇ ਮੈਂ ਪੇਪਰ 'ਚ ਵੀ ਦਿੱਤਾ ਸੀਗਾ, ਖੰਨੇ ਦੇ ਵਿੱਚ ਬਾਗ ਹੈ ਔਰ ਉਹਦੇ 'ਚ ਸਭ ਤੋਂ ਪਹਿਲਾਂ ਇਹਨਾਂ ਨੇ ਪਿੱਪਲ ਤੇ ਬਰੋਟਾ ਵੱਢਿਆ। ਮੈਂ ਕਰਮਕਾਂਡੀ ਬ੍ਰਾਹਮਣ ਸਭਾ ਪ੍ਰਧਾਨ, ਵਿਸ਼ਵ ਹਿੰਦੂ ਸਨਾਤਨ ਸੇਵਾ ਸੰਗਠਨ ਰਾਸ਼ਟਰੀ ਅਧਿਅਕਸ਼।
ਤੇ ਕਿਹਨਾਂ ਨੇ ਵੱਢਿਆ ਉਹ ਤਾਂ ਦੱਸੋ।
ਤੇ ਇਹ ਹੈਗੇ ਕੁਝ ਮੈਂ ਪਟਿਆਲੇ ਤੋਂ ਹੈਗੇ ਉਹ ਬੰਦੇ, ਤੇ ਕੁਝ ਪੁਲਿਸ ਵੀ ਹੈ ਵਿੱਚ ਇਨਵੋਲਵ ਹੈ, ਜਿਹੜਾ ਕਿ ਹਫਤਾ ਹੋ ਗਿਆ ਮੈਨੂੰ ਪੇਪਰ 'ਚ ਦਿੱਤੇ ਹੋਏ, ਅੱਜ ਤੱਕ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ। ਮੈਨੂੰ ਇਹ ਦੱਸੋ, ਸ਼ਹਿਰ ਦੇ ਵਿੱਚ ਇੰਨਾ ਬੜਾ ਕੰਮ ਹੋ ਰਿਹਾ ਜਿਹਦੇ ਵਿੱਚ ਹਜ਼ਾਰਾਂ ਜਿਹੜੇ ਹੈਗੇ ਬੂਟੇ ਵੱਢੇ ਗਏ, ਅੰਬ ਦੇ ਬੂਟੇ ਵੀ ਸੀਗੇ ਜਿਹੜੇ ਫਲੇ ਹੋਏ ਸੀਗੇ। ਮੈਂ ਤਾਂ ਦੇਖਿਆ ਉੱਥੇ ਤੋਤੇ ਦੇ ਬੱਚੇ, ਚਿੜ ਪੰਛੀਆਂ ਦੇ ਬੱਚੇ ਮਰੇ ਆ, ਅੰਡੇ ਬਹੁਤ ਸੀਗੇ। ਔਰ ਇੱਥੇ ਪ੍ਰਸ਼ਾਸਨ ਹੈ, ਸ਼ਾਸਨ ਹੈ, ਜੂੰ ਤੱਕ ਨਹੀਂ ਖਟਕੇ ਸੇ ਪਤਾ ਲੱਗਿਆ, ਨਾ ਉੱਥੇ ਪੁਲਿਸ ਗਈ ਨਾ ਪ੍ਰਸ਼ਾਸਨ ਗਿਆ। ਕਿਆ ਖੰਨੇ ਦੇ ਵਿੱਚ ਕੋਈ ਬੰਦਾ ਨਹੀਂ ਰਹਿੰਦਾ? ਕਿਉਂ ਆਪਾਂ ਇੰਨੇ ਬੂਟੇ ਲਵਾਏ ਆ? ਮੈਨੂੰ ਲੱਗਦਾ 5600 ਬੂਟੇ ਲਵਾਏ ਆ। ਕਿਸ ਲਈ ਲਵਾਏ ਆ? ਇਹ ਬਾਗ ਹੈ, ਬਾਗ ਦੇ ਨਾਮ ਰਜਿਸਟਰੀ ਹੈ। ਇਹ ਕਿਵੇਂ ਬੂਟਾ ਵੱਢਿਆ ਗਿਆ? ਵਨ ਪੇ ਜਿਹੜਾ ਬਾਗ ਹੈ ਉਹਦੇ ਵੀ ਸਟੇ ਹੋਇਆ, ਸਟੇ ਤੋਂ ਬਾਅਦ ਵੀ ਰਜਿਸਟਰੀ ਹੋਈ ਹੈ।
ਬੜੇ ਜਿਹੜੇ ਤੁਸੀਂ ਬਾਗ ਦੀ ਗੱਲ ਕਰ ਰਹੇ ਹੋ, ਨਹੀਂ ਹੈ ਕਿਹਦੀ ਉਹ ਜਗ੍ਹਾ? ਪ੍ਰਾਈਵੇਟ ਹੈ ਕਿਸੇ ਕਿ ਸਰਕਾਰੀ ਹੈ
ਪ੍ਰਾਈਵੇਟ ਕਿਸੇ ਬੰਦੇ ਦੀ ਹੈ, ਪ੍ਰਾਈਵੇਟ ਵੀ ਵੱਢ ਨਹੀਂ ਸਕਦਾ। ਜਿਹੜਾ ਨਾਰੀ ਮਹਿਕਮਾ ਜਿਹੜਾ ਇਹਨਾਂ ਨੂੰ ਪਰਮਿਟ ਦਿੰਦਾ ਹੈ, ਉਹ ਸੁੱਕੇ ਬੂਟੇ ਦਾ ਪਰਮਿਟ ਦਿੰਦਾ ਹੈ। ਇਹ ਹਰਾ ਬੂਟਾ ਵੱਢ ਨਹੀਂ ਸਕਦੇ।
ਮਤਲਬ ਜੇ ਘਰ 'ਚ ਕੋਈ ਲੱਗਿਆ ਹੋਇਆ ਜਾਂ ਕਿਸੇ ਬਾਗ 'ਚ ਲੱਗਿਆ ਹੋਇਆ, ਉਹਨੂੰ ਪੱਟ ਨਹੀਂ ਸਕਦੇ ਆਪਾਂ?
ਨਹੀਂ, ਰੂਲ ਹੈ, ਠੀਕ ਹੈ। ਉਸ ਤੋਂ ਬਾਅਦ ਅਸੀਂ ਤਾਂ ਮੇਨ ਅਸੀਂ ਕਹਿਣਾ ਕਿ ਜਿਹੜਾ ਬੂਟਾ ਪਿੱਪਲ ਦਾ ਵੱਢਿਆ ਹੈ, ਔਰ ਅ, ਬਰੋਟੇ ਦਾ ਵੱਢਿਆ ਅਸੀਂ ਉਹਦੇ ਲਈ ਅਸੀਂ ਸੰਘਰਸ਼ ਕਰਾਂਗੇ। ਪਹਿਲਾਂ ਵੀ ਕਰ ਕਰ ਚੁੱਕੇ ਹਾਂ। ਜੇ ਸਾਡੀ ਮੰਗ ਨਾ ਮੰਨੀ ਗਈ ਤਾਂ ਅਸੀਂ ਪੂਰੇ ਪੰਜਾਬ ਦੇ ਸਨਾਤਨੀ ਹਿੰਦੂ ਬੁਲਾਵਾਂਗੇ ਔਰ ਇਹਦੀ ਸੰਘ- ਸੰਘਰਸ਼ ਕਰਾਂਗੇ। ਦੇਖ ਦੇਖਦੇ ਹਾਂ ਕੀ ਕਰਦੇ ਆ ਸ-
ਜਿਹੜੀ ਜਿਹੜੀ ਤੁਸੀਂ ਦਰਖਾਸਤ ਦਿੱਤੀ ਸੀ ਪ੍ਰਸ਼ਾਸਨ ਤੇ ਕਿਹਦੇ ਖਿਲਾਫ ਦਿੱਤੀ, ਕਿਹਦੇ ਬਾਈ ਨੇਮ ਦਿੱਤੀ ਸੀ, ਕਿਹਦੇ ਕਿ- ਕਿਹੜੀ ਪਾਰਟੀ ਦੇ ਖਿਲਾਫ ਦਿੱਤੀ ਸੀ?
ਦੇਖੋ ਆਪਾਂ ਦਰਖਾਸਤ ਨਹੀਂ ਦਿੱਤੀ ਦਰਖਾਸਤ ਵਾਲੇ ਹੋਰ ਬੰਦੇ ਆ ਅਸੀਂ ਜਿਹੜਾ ਅ, ਬਰੋਟਾ ਤੇ ਪੀਪਲ ਵੱਢਿਆ ਹੈਗਾ ਉਹਦੇ ਵਿਰੁੱਧ ਖੜੇ ਆ, ਕਿਉਂਕਿ ਸਾਡੇ ਹਿੰਦੂ ਧਰਮ ਸਨਾਤਨ ਧਰਮ ਦਾ ਬਹੁਤ ਬੜਾ ਇਹ ਜਿਹੜਾ ਪੇੜ ਹੈ, ਇਹਦੀ ਅਸੀਂ ਪੂਜਾ ਕਰਦੇ ਆ, ਇਹਦਾ ਨੁਕਸਾਨ ਹੋਇਆ।
ਅੱਛਾ।
ਨਹੀਂ ਤੁਸੀਂ ਕਿਹਨੂੰ ਦਿੱਤਾ ਕੋਈ ਪਹਿਲਾਂ ਕੋਈ ਤੁਸੀਂ ਇਸ ਤੋਂ ਪਹਿਲਾਂ ਕੋਈ ਕਾਰਵਾਈ ਕੀਤੀ ਹੈ?
ਨਹੀਂ ਕੋਈ ਪਾਰਟੀ ਤਾਂ ਹੋਗੀ ਨਾ ਕਿਸੇ ਕਿਹਦੇ ਖਿਲਾਫ ਦਿੱਤੀ ਹੈ
ਤੁਸੀਂ ਕਹਿ ਰਹੇ ਵੀ ਕਾਰਵਾਈ ਕੀਤੀ ਹੈ।
ਨਹੀਂ ਨਹੀਂ ਪੇਪਰ 'ਚ ਦਿੱਤਾ ਜੀ। ਕੋਈ ਕਾਰਵਾਈ ਜਿਹੜੇ ਹੈਗੇ ਉਹ ਅਲੱਗ ਟੀਮ ਹੈ, ਉਹ ਕਰ ਰਹੀ ਹੈ। ਇਹਦੇ 'ਚ ਮਾਨ ਸਾਹਿਬ ਮੇਰੇ ਨਜ਼ਦੀਕ ਨੇ ਤੇ ਉਹਨਾਂ ਦਾ ਵੀ ਜਿਹੜਾ ਹੈਗਾ ਕਹਿਣਾ ਹੈ ਕਿ ਜਿਹੜੇ ਗਲਤ ਹੋਇਆ ਅਸੀਂ
ਮਾਨ ਕੌਣ ਨੇ? ਕਿਹੜੇ ਮਾਨ?
ਕਿਹੜੇ ਮਾਨ ਸਾਹਿਬ ਨੇ ਜੀ?
ਇੱਥੇ ਖੰਨੇ ਦੇ ਹੀ ਨੇ।
ਕੀ ਨਾਮ ਹੈ?
ਕੀ ਨਾਂ ਹੈ?
ਕੀ ਨਾਮ ਆ ਉਹਨਾਂ ਦਾ
ਪੂਰਾ ਨਾਮ ਨਹੀਂ ਪਤਾ ਮਾਨ ਸਾਹਿਬ ਨੇ ਮਾਨ ਮਾਨ ਕਰਕੇ ਅ, ਜਾਣਦਾ ਮੈਂ ਤੇ ਉਹਦੀ ਗੱਲ ਨਹੀਂ ਆ। ਤਾਂ ਅਸੀਂ ਤਾਂ ਆਪਣੇ ਵੱਲੋਂ ਕਰਨਾ ਹੈ, ਸਨਾਤਨ ਵੱਲੋਂ ਕਰਨਾ ਹੈ ਕਿ ਇਹ ਸਨਾਤਨ ਲਈ ਬਹੁਤ ਬੜਾ ਠੇਸ ਹੈ। ਸਨਾਤਨ ਦਾ ਕੰਮ ਜਿਹੜਾ ਇਹ- ਇਹਨਾਂ ਨੇ ਕੀਤਾ ਹੈ ਤੇ ਇਹ ਗਲਤ ਹੈ, ਅਸੀਂ ਵਿਰੋਧ ਕਰਾਂਗੇ। ਜੇ ਸਾਡੇ ਇਹ ਕਹੇ ਉੱਤੇ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਪੂਰੇ ਪੰਜਾਬ ਦੇ ਸਨਾਤਨੀ ਹਿੰਦੂ ਬੁਲਾਵਾਂਗੇ ਔਰ ਇਹਦੇ ਲਈ ਚੱਕਾ ਜਾਮ ਵੀ ਕਰਾਂਗੇ।
ਤੁਸੀਂ ਜਗ੍ਹਾ ਦੱਸੋ, ਇਹ ਕਿਹੜਾ ਵਾਰਡ ਕਿਹੜਾ ਕਿਹੜਾ ਕਿਹੜੀ
ਅਮਲੋਹ ਰੋਡ, ਸੀਤਲਾ ਮੰਦਿਰ ਨੇੜੇ ਸਨ ਸਿਟੀ ਦੇ ਨਾਲ ਹੈ।
ਅੱਛਾ
ਕੌਣ ਕੌਣ ਓਨਰ ਕੌਣ ਨੇ ਇਹਦੇ ਪਤਾ ਕੁਛ ਉਹਦੇ ਬਾਰੇ ਉਹਨਾਂ ਬਾਰੇ
ਨਹੀਂ ਓਨਰ ਪਟਿਆਲੇ ਦੇ ਹੈ ਕੋਈ ਟੀਮ ਓਨਰ ਤਾਂ ਆਪਾਂ ਕੀ ਦੇਖੋ ਬੂਟਾ ਵੱਢਿਆ ਗਿਆ, ਆਪਾਂ ਉਹਦੇ ਜਿਹੜੇ ਦੇਣ ਵਾਲੇ ਹੈਗੇ ਪ੍ਰੂਫ ਹੋਰ ਬੰਦੇ ਆ। ਆਪਾਂ ਤਾਂ ਬਰੋਟਾ ਔਰ ਪੀਪਲ ਜਿਹੜਾ ਇਹਨਾਂ ਸਭ ਤੋਂ ਪਹਿਲਾਂ ਉਹੀ ਵੱਢਿਆ।
ਮੈਡਮ ਜੀ, ਜਿਹੜਾ ਬੂਟਾ ਸੀ ਉਹ ਕਿੰਨਾ ਕੁ ਸਾਲ ਪੁਰਾਣਾ ਸੀਗਾ?
100 ਸਾਲ ਜੀ।
ਅੱਛਾ ਜੀ।
ਤੁਸੀਂ ਬਾਗ ਦੇਖ ਲਓ, ਇੱਥੇ ਅਮਰੂਦ ਹੁੰਦਾ ਸੀਗਾ ਔਰ ਬਾਗ 'ਚ ਅੰਬ ਸੀ, ਸਾਰੇ ਅੰਬ ਐ ਲੱਗੇ ਹੋਏ ਸੀਗੇ। ਮੇਰਾ ਮੇਨ ਇਹ ਤਾਂ ਕਹਿਣਾ ਕਿ ਤੇ ਜਿਹੜੇ ਪੰਛੀਆਂ ਬੱਚੇ ਦਿੱਤੇ ਹੋਏ ਸੀਗੇ ਉਹ ਵੀ ਮਰ ਗਏ ਉਹ ਵੀ ਮਰ ਗਏ।
ਥੋੜਾ ਉੱਤੇ ਕਰੀ ਜਾਂਦੇ ਨੇ ਥੋੜਾ ਥੱਲੇ
ਇਹ ਕਿਉਂ? ਇੱਥੇ ਪ੍ਰਸ਼ਾਸਨ ਸ਼ਾਸਨ ਹੈ ਨਹੀਂ। ਇਹਨਾਂ ਨੇ ਕੁਝ ਪੁੱਛਿਆ ਵੀ ਹੈ? ਅਸੀਂ ਤਾਂ ਦੋ ਵਾਰੀ ਜਾ ਕੇ ਵੀ ਆਏ ਹਾਂ, ਪਰ ਉੱਥੇ ਨਾ ਸ਼ਾਸਨ ਨਾ ਪ੍ਰਸ਼ਾਸਨ, ਕਿਸੇ ਨੇ ਕੋਈ ਪੁੱਛਿਆ ਵੀ ਨਹੀਂ ਹੈ। ਕਿਆ ਇਹ ਮਿਲੀ ਭਗਤ ਹੈ? ਮੈਨੂੰ ਪਤਾ ਲੱਗਿਆ ਕਿ ਪ੍ਰਸ਼ਾਸਨ ਦਾ ਬੰਦਾ ਕੋਈ ਹੈਗਾ ਔਰ ਉਹ ਹੈਂਡਲ ਕਰ ਰਿਹਾ, ਉਹ ਕਹਿੰਦਾ ਮੈਂ ਸਭ ਕੁਝ ਕਰਾ ਲੂੰਗਾ। ਸਾਨੂੰ ਵੀ
ਕੌਣ ਹੈ, ਕੌਣ ਹੈ ਬੰਦਾ?
ਕੌਣ ਹੈ ਨਾਂ ਦੱਸੋ ਜੀ।
ਨਾਮ ਦੱਸਾਂਗੇ ਅੱਗੇ ਤੁਹਾਨੂੰ ਉਜਾਗਰ ਕਰਾਂਗੇ, ਨਾਮ ਵੀ ਦੱਸਾਂਗੇ, ਪਰ ਉਹਨੂੰ ਅਸੀਂ ਦੱਸ ਦਿੰਦੇ ਆ ਕਿ ਸਨਾਤਨ ਧਰਮ ਪੂਰੇ ਪੰਜਾਬ ਤੋਂ ਜਿਹੜਾ ਅਗਲਾ ਅਸੀਂ ਧਰਨਾ ਦਵਾਂਗੇ, ਪੂਰਾ ਅਮਲੋਹ ਰੋਡ ਚੱਕਾ ਜਾਮ ਕਰਾਂਗੇ ਔਰ ਫਿਰ ਉਹਨਾਂ ਨੂੰ ਪਤਾ ਲੱਗ ਜੂਗਾ
ਤੁਸੀਂ ਇਹਦੇ ਚ ਕੋਈ ਪੁਲਿਸ ਵਾਲਿਆਂ ਦੇ ਵੀ ਨਾਂ ਲਿੱਤੇ ਨੇ ਪਹਿਲਾਂ ਕਿਹਾ ਬਈ ਨਾਂ ਨਹੀਂ ਲਿੱਤੇ ਪ੍ਰਸ਼ਾਸਨ ਕੋਈ ਤੁਸੀਂ ਕਹਿੰਦੇ ਵਿੱਚ ਪੁਲਿਸ ਵੀ ਹੈ ਵਿੱਚ।
ਪ੍ਰਸ਼ਾਸਨ ਹੈਗਾ, ਸਾਨੂੰ ਪਤਾ ਲੱਗਿਆ ਪ੍ਰਸ਼ਾਸਨ। ਪੁਲਿਸ ਹਾਂ, ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਹੈਗਾ ਹੈੱਡ ਜਿਹੜਾ ਇਹਨੂੰ ਸਾਰਾ ਦੇਖ ਰਿਹਾ।
ਅੱਛਾ ਠੀਕ ਹੈ।
ਤੁਸੀਂ ਕੀ ਮੰਗ ਕਰਦੇ ਹੋ ਜੀ ਹੁਣ?
ਮੰਗ ਇਹੀ ਕਰਦੇ ਆ ਸਾਡੇ ਬੂਟੇ ਵੱਢ ਗਏ। ਜੇ ਅ, ਨਾਰੀ ਮਹਿਕਮਾ ਕਹਿੰਦਾ ਹੈ ਕਿ ਜੇ ਬੂ- ਇੱਕ ਬੂਟਾ ਵੱਢਦੇ ਆ ਤਾਂ ਤੁਹਾਨੂੰ ਪਹਿਲਾਂ ਲਾਉਣਾ ਪੈਣਾ। ਜੇ ਵੱਡੇ ਵੀ ਹੈ, ਜੇ ਇਹਨਾਂ ਦੀ ਪ੍ਰਾਈਵੇਟ ਵੀ ਪ੍ਰਾਪਰਟੀ ਹੈ, ਜੇ ਵੱਢਿਆ ਇਹਨਾਂ ਨੇ ਤਾਂ ਇਹਨਾਂ ਨੂੰ ਬੂਟੇ ਪਹਿਲੇ ਪਹਿਲੇ ਲਾਉਣੇ ਚਾਹੀਦੇ ਸੀ
ਅੱਛਾ, ਜੇ ਉਹ ਬੂਟੇ ਲਾਉਂਦੇ ਨੇ ਫਿਰ ਅੱਗੇ ਤੁਹਾਡੀ ਫਿਰ ਸੰਤੁਸ਼ਟੀ ਹੈ?
ਬੂਟੇ ਲਾ ਦੇਣ।
ਬੂਟੇ ਲਾਉਣ ਜਿੰਨੇ ਵੱਡੇ ਆ।
ਜੇ ਬੂਟੇ ਲਾਉਣ ਤੇ ਫਿਰ ਮਾਮਲਾ ਖਤਮ ਹੈ ਜੀ?
ਨਹੀਂ ਨਹੀਂ, ਬ- ਜਿਹੜਾ ਬਰੋਟਾ ਵੱਢਿਆ ਹੈ, ਕਿਉਂ ਵੱਢਿਆ? ਬਿਨਾ ਪੂਜਾ ਤੋਂ ਬਰੋਟਾ ਔਰ ਪੀਪਲ ਵੱਢ ਨਹੀਂ ਸਕਦੇ। ਪੂਜਾ ਹੁੰਦੀ ਹੈ, ਤੁਹਾਨੂੰ ਪਤਾ ਪਹਿਲਾਂ ਵੀ ਅਮਲੋਹ ਰੋਡ ਤੇ ਇੱਕ ਬੂਟਾ ਵੱਢਿਆ ਗਿਆ ਸੀ, ਉਹਦਾ ਵਿਧੀ ਵਿਧਾਨ ਨਾਲ ਪੂਜਾ ਹੋਇਆ, ਫਿਰ ਉਹ ਕੱਢਿਆ ਗਿਆ।
ਨਹੀਂ, ਤੁਸੀਂ ਕਹਿੰਦੇ ਹੋ ਤੇ ਵੀ ਬੂਟੇ ਦੁਬਾਰਾ ਲਾ ਦੇਣ, ਬੂਟੇ ਦੁਬਾਰਾ 100 ਸਾਲ ਪੁਰਾਣੇ ਥੋੜੇ ਲੱਗ ਜਾਣ ਹਾਂਜੀ ਕੋਈ।
ਕਿੱਥੇ ਲਾ ਦੇਣਗੇ ਉੱਥੇ ਤਾਂ ਅਹ, ਸਾਰਾ ਪਲੇਨ ਕਰਤਾ ਇਹਨਾਂ ਨੇ, ਖੇਤ ਬਾਹ ਲਿਆ ਜ਼ਮੀਨ, ਉੱਥੇ ਤਾਂ ਟਰੈਕਟਰ ਚਲਾਤਾ ਇਹਨਾਂ ਨੇ, ਉੱਥੇ ਤਾਂ ਜੜ ਵੀ ਨਹੀਂ ਛੱਡਿਆ ਇਹਨਾਂ ਨੇ।
ਨਹੀਂ, ਫਿਰ ਕਿਹੜੀ ਜਗ੍ਹਾ ਤੇ ਲਾ ਦੇਣ ਤੁਸੀਂ ਕਹਿੰਦੇ ਬੂਟੇ ਫਿਰ ਉਹ ਵਿ- ਵਿਧੀ ਅਨੁਸਾਰ ਲਵਾਨ।
ਜਿੱਥੇ ਮਰਜ਼ੀ ਲਾਣ। ਵਿਧੀ ਇਨਸਾਨ ਲਾਣ। ਦੇਖੋ, ਜੇ ਵੱਡੇ ਐ ਤਾਂ ਬੂਟੇ ਲਾਉਣੇ ਪੈਣੇ ਆ, ਜੇ ਨਹੀਂ ਲਾਉਂਦੇ ਅਸੀਂ ਸੰਘਰਸ਼ ਕਰਾਂਗੇ, ਕਿਉਂਕਿ ਸਾਡੇ ਸਨਾਤਨ ਧਰਮ ਦੇ ਉੱਤੇ ਬਹੁਤ ਬੜਾ ਇਹ ਠੇਸ ਹੈ ਔਰ ਸਾ- ਸਨਾਤਨ ਧਰਮ ਸਾਰਾ ਮੇਰੇ ਨਾਲ ਖੜਾ ਹੈ।
ਹਾਂ ਠੀਕ ਹੈ
ਪੂਰੇ ਅਗਲਾ ਜਿਹੜਾ ਸਾਡਾ ਹੋਊਗਾ, ਪੂਰੇ ਪੰਜਾਬ ਤੋਂ ਸਨਾਤਨੀ ਆ ਕੇ ਖੜੇ ਹੋਣਗੇ।
ਠੀਕ ਹੈ ਜੀ ਹਾਂਜੀ ਕੀ ਨਾਂ ਹੈ
ਮਾਨਿਕ ਸਹਿਗਲ ਐਡਵੋਕੇਟ।
ਹਾਂਜੀ।
ਇੱਥੇ ਮੈਂ ਤੁਹਾਨੂੰ ਇਹ ਫੈਕਟ ਕਲੀਅਰ ਕਰ ਦਿੰਦਾ ਜੀ, ਜਿਹੜੇ ਇਸ ਮਾਮਲੇ ਦੀ ਜ਼ਮੀਨ ਹੈ, ਜੋ ਕਿ ਅਮਲੋਹ ਰੋਡ ਦਾ ਵਾਕਾ ਪੈਂਦਾ, ਇਹਦਾ ਰਕਬਾ ਪੈਂਦਾ, ਉਹਦੇ ਉੱਪਰ 13 12 2023 ਦੀ ਸਟੇ ਸੀ। 14 12 2023 ਨੂੰ ਇਹਦੀ ਰਪਟ ਵੀ ਚੜੀ ਹੋਈ ਹੈ, ਜਿਹਦੇ ਰਿਗਾਰਡਿੰਗ ਵੀ ਫਰਦ ਦੇ ਵਿੱਚ ਐਂਟਰੀ ਵੀ ਹੈ ਵੀ ਇਸ ਜ਼ਮੀਨ ਦੇ ਉੱਤੇ ਖਰੀਦ ਵੇਚ ਨੂੰ ਲੈ ਕੇ, ਇਹਦੀ ਜ਼ਮੀਨ ਦੀ ਨੇਚਰ ਚੇਂਜ ਕਰਨ ਨੂੰ ਲੈ ਕੇ ਸਟੇ ਸੀ, ਕੋਈ ਵੇਚ ਨਹੀਂ ਸਕਦਾ ਸੀ, ਕੋਈ ਖਰੀਦ ਨਹੀਂ ਸਕਦਾ ਸੀ ਅੱਗੇ। ਫਿਰ ਵੀ 27 3 2025 ਨੂੰ ਇਹਦੀ ਰਜਿਸਟਰੀ ਹੋ ਜਾਂਦੀ ਹੈ, ਜੋ ਕਿ ਇੱਕ ਗੈਰ ਕਾਨੂੰਨੀ ਹੈ, ਜਿਹਨੂੰ ਅੱਗੇ ਨਿੰਦਣਯੋਗ ਹੈ, ਜਿਹਨੂੰ ਆਪਾਂ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਨਹੀਂ ਮੰਨਿਆ ਜਾ ਸਕਦਾ। ਮੈਂ ਇਹੀ ਜੋ ਸਟੇ ਸੁਖਜੀਤ ਕੌਰ ਨੇ ਲਈ ਸੀ।
ਸਟੇ ਕਿਹਨੇ ਲੱਤੀ ਸੀ ਜੀ ਸਟੇ ਕਿੱਥੇ ਦੀ ਸੀ ਇਹ?
ਸੁਖਜੀਤ ਕੌਰ ਮੇਰੇ ਹਿਸਾਬ ਦੇ ਨਾਲ ਇਹ ਹਰਕ੍ਰਿਸ਼ਨਾ ਨਗਰ ਦੀ ਸੀਗੀ।
ਜਿਨ੍ਹਾਂ ਨੇ ਸਟੇ ਲੱਤੀ ਸੀ ਵੀ ਉਹਦੇ ਜਗ੍ਹਾ ਕੀ ਸਟੇ ਕਰਕੇ ਲੱਤੀ ਉਹਨਾਂ ਨੇ?
ਜੀ ਸਰ। ਉਹਨੇ ਇਹ ਕਿਹਾ ਸੀਗਾ ਵੀ ਜਿਹੜੀ ਇਹ ਸਟੇ ਮੈਂ ਇਸ ਕਰਕੇ ਮੰਗ ਰਹੀ ਹਾਂ ਵੀ ਮੈਨੂੰ ਮੇਰਾ ਰਕਬਾ ਪ੍ਰੋਪਰ ਨਹੀਂ ਦਿੱਤਾ ਗਿਆ ਹੈਗਾ, ਇਹ ਵੀ ਸਹੀ ਨਹੀਂ ਦਿੱਤਾ ਗਿਆ।
ਅੱਛਾ ਜੀ ਕੋਈ ਕੋਈ ਪਲਾਟ ਲੱਤਾ ਗਿਆ ਮਤਲਬ ਉਹਨਾਂ ਵੱਲੋਂ ਜਗ੍ਹਾ ਹੈ ਕਿਹਨਾਂ ਦੀ ਇਹ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹਦਾ ਵੀ
ਜਗ੍ਹਾ ਕਿਹਨਾਂ ਦੀ ਇਹ?
ਟੋਟਲ ਸਰ ਮੈਨੂੰ ਜ਼ਮੀਨ ਦੇ ਰਕਬੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਕਿਹਨਾਂ ਦੀ ਜਗ੍ਹਾ ਹੈ ਵੈਸੇ ਇਹ
ਇਹ ਤਕਰੀਬਨ 5-6 ਜਣੇ ਨੇ
ਜਿਨ੍ਹਾਂ ਦੇ ਨਾਂ ਤੇ ਪਹਿਲਾਂ ਬੋਲ
ਜਿਨ੍ਹਾਂ ਦੇ ਨਾਮ ਤੇ ਪਹਿਲਾਂ ਬੋਲਦੀ ਹੈ।
ਅੱਛਾ ਮਤਲਬ ਅੱਗੇ ਹੁਣ ਕਲੋਨੀ ਕੱਟੀ ਆ ਮਤਲਬ ਉਸ ਹਿਸਾਬ ਨਾਲ।
ਬਿਲ ਮੇਰੀ ਇਹ ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ, ਕਲੋਨੀ ਕੱਟਣ ਬਾਰੇ ਕੋਈ ਜਾਣਕਾਰੀ ਨਹੀਂ ਹੈ ਮੈਨੂੰ। ਜੋ ਵੀ ਮਾਨਯੋਗ ਅਦਾਲਤ ਵੱਲੋਂ ਸਟੇ ਇਹਨਾਂ ਨੂੰ ਗ੍ਰਾਂਟ ਕੀਤੀ ਗਈ ਸੁਖਜੀਤ ਕੌਰ ਨੂੰ, ਪਰ ਉਸ ਤੋਂ ਬਾਅਦ ਵੀ ਰਜਿਸਟਰੀ ਹੋ ਜਾਣਾ ਇੱਕ ਗਲਤ ਤੇ ਗੈਰ ਕਾਨੂੰਨੀ ਕੰਮ ਹੈ, ਕਾਨੂੰਨ ਦੀ ਉਲੰਘਣਾ ਇਹ, ਜਿਹਦੇ ਰਿਗਾਰਡਿੰਗ ਮਾਨਯੋਗ ਅਦਾਲਤ ਦੇ ਵਿੱਚ ਕੰਟੈਂਪਟ ਆਫ ਕੋਰਟ ਵੀ ਪਾਈ ਜਾ ਸਕਦੀ ਹੈ।
ਇਹ ਕਾਨੂੰਨ ਦੀ ਅਵਮਾਨਣਾ ਹੋਈ ਜੀ।
ਕੰਟੈਂਪਟ ਆਫ ਕੋਰਟ ਪਾ ਕੇ ਇਨਸਾਫ ਵੀ ਲਿਆ ਜਾ ਸਕਦਾ।
ਲੱਤਾ ਕਿਸ ਨੇ ਐਸਾ ਕੋਈ ਕੀਤਾ ਹੁਣ ਅਜੇ ਤੱਕ ਨਹੀਂ ਓਕੇ thank you.
ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ।